ਬੰਦੇ ਦਾ ਪਤਾ ਕੋਈ ਨਹੀਂ ਹੁੰਦਾ, ਮੇਰਾ ਆਪਣਾ ਨਹੀਂ ਪਤਾ, ਤੁਹਾਡਾ ਨਹੀਂ ਪਤਾ। ਪਰ ਜੇ ਕੱਲ੍ਹ ਨੂੰ ਡੱਲੇਵਾਲ ਦੀ ਮੌਤ ਹੋ ਜਾਂਦੀ ਹੈ ਤੇ ਫਿਰ ਜੋ ਆਪਾਂ ਸੜਕ ਦੇ ਵਿੱਚ ਲਾਸ਼ ਰੱਖ ਕੇ ਤੇ ਕਵਾਂਗੇ ਜੀ ਸਾਡੀਆਂ ਮੰਗਾਂ ਮੰਨੋ, ਅਸੀਂ ਸਸਕਾਰ ਫੇਰ ਕਰਨਾ, ਫਿਰ ਜੋ ਗੱਡੀਆਂ ਨੂੰ ਸਟਾਰਟ ਕਰਾਂਗੇ ਤੇ ਆਪਾਂ ਉਹਦੇ ਪਿੰਡ ਵੱਲ ਭੱਜਾਂਗੇ ਵੀ ਭਾਈ ਇੰਨੇ ਵਜੇ ਸਸਕਾਰ ਆ ਤੇ ਉੱਥੇ ਵੇਲੇ ਸਿਰ ਪਹੁੰਚਣਾ, ਫਿਰ ਜੋ ਅੱਖਾਂ ਦੇ ਵਿੱਚੋਂ ਗਲੇਡੂ ਸਿੱਟਾਂਗੇ, ਫਿਰ ਜੋ ਭੋਗ ਦੇ ਮੌਕੇ ਅਸੀਂ ਵੱਡੇ ਵੱਡੇ ਲੰਮੇ ਚੌੜੇ ਭਾਸ਼ਣ ਦੇਵਾਂਗੇ, ਤੇਰੀ ਸੋਚ ਤੇ ਪਹਿਰਾ ਠੋਕ ਕੇ ਦਿਆਂਗੇ, ਸੌ ਤਰ੍ਹਾਂ ਦੇ ਪਖੰਡ ਕਰਾਂਗੇ। ਆਜੋ ਆਪਾਂ ਉੱਥੇ ਇਕੱਠ ਕਰਕੇ ਦਿਖਾਈਏ। ਸਾਡੀ ਨਹੀਂ ਬਣਦੀ ਨਾ ਬਣੇ, ਸਾਡੇ ਵਿਚਾਰਧਾਰਕ ਮਤਭੇਦ ਆ, ਗੱਲ ਸਹੀ ਆ, ਪਰ ਇਹ ਵੇਲਾ ਮਤਭੇਦਾਂ ਤੋਂ ਉੱਤੇ ਉੱਠਣ ਦਾ। ਜਾਂ ਤਾਂ ਬਾਅਦ ਦੇ ਵਿੱਚ ਵੀ ਪਖੰਡਬਾਜ਼ੀ ਨਾ ਕਰਕੇ ਇਹ ਗੱਲ ਕਹਿ ਕਿ ਸਾਡੇ ਵੱਲੋਂ ਮਰੇ, ਸਾਡੇ ਵੱਲੋਂ ਜੀਵੇ, ਅਸੀਂ ਉਹਦੇ ਨਹੀਂ, ਉਹ ਸਾਡਾ ਨਹੀਂ। ਤੁਸੀਂ ਮਗਰੋਂ ਤੁਰ ਪੈਣਾ, ਇਸ ਗੱਲ ਦਾ ਮੈਨੂੰ ਪੱਕਾ ਯਕੀਨ ਆ। ਫਿਰ ਤੁਸੀਂ ਲੋਕਾਂ ਨੂੰ ਦਿਖਾਉਣ ਦੀ ਖਾਤਰ ਕਈਆਂ ਨੇ ਤੁਰ ਪੈਣਾ। ਜਿਹੜੇ ਘਰਾਂ ਦੇ ਵਿੱਚ ਬੈਠੇ ਗੱਲ ਕਹਿੰਦੇ ਵੀ ਕੁੱਟ ਖਾ ਕੇ ਮੁੜੇ ਆਉਂਦੇ ਆ, ਛੇ ਤਰੀਕ ਨੂੰ ਗਏ ਸੀ ਉਦੋਂ ਵੀ ਛਿੱਤਰ ਖਾ ਕੇ ਮੁੜੇ, ਅੱਠ ਤਰੀਕ ਨੂੰ ਗਏ ਸੀ ਦਿੱਲੀ ਵੱਲ ਵਧਦੇ ਸੀ, ਹਰਿਆਣੇ ਵਾਲੀ ਪੁਲਿਸ ਨੇ ਕੁੱਟੇ ਬੜੇ। ਯਾਰ ਤੁਸੀਂ ਵੀ ਗੱਲਾਂ ਕਰੋਗੇ ਹੁਣ, ਤੁਸੀਂ ਕੰਬਲ ਦੀ ਬੁੱਕਲ ਮਾਰ ਕੇ ਆਹ ਗੱਲਾਂ ਕਰੋਗੇ, ਟਿੱਪਣੀਆਂ ਆਹ ਕਰੋਗੇ, ਤੁਸੀਂ ਤਾਂ ਕੁਝ ਵੀ ਨਹੀਂ ਕਰਦੇਗੇ। ਤਾਂ ਕਰਕੇ ਕੁਝ ਤਾਂ ਕਰਨਾ ਪਊਗਾ। ਅਸੀਂ ਵੇਖੀ ਜਾਂਦੇ ਵੀ ਬੰਦੇ ਦੇ ਸਾਹ ਕਿੰਨੇ ਕੁ ਚੱਲਦੇ ਆ, ਅਸੀਂ ਵੇਖੀ ਜਾਂਦੇ ਆ ਬੰਦੇ ਦੀਆਂ ਕਿਡਨੀਆਂ ਕਦੋਂ ਕੁ ਰੁਕਦੀਆਂ, ਉਹਦੇ ਕੈਂਸਰ ਦੇ ਹਾਲਾਤ ਕਿਹੋ ਜਿਹੇ ਵੱਧਦੇ ਆ। ਉਹ ਬਜ਼ੁਰਗ ਬੰਦਾ, ਉਹਦੇ ਪਤਾ ਨਹੀਂ, ਮੈਨੂੰ ਨਹੀਂ ਪਤਾ ਉਹਦੇ ਕੋਲੇ ਚਾਰ ਏਕੜ ਜ਼ਮੀਨ ਆ, ਤਿੰਨ ਏਕੜ ਆ, ਤੀਹ ਏਕੜ ਆ, ਮੈਨੂੰ ਇਹਦੇ ਬਾਰੇ ਕੋਈ ਗਿਆਨ ਨਹੀਂ ਆ, ਪਰ ਉਹਦੇ ਇਕੱਲੇ ਦੇ ਖੇਤਾਂ ਦਾ ਤਾਂ ਰੌਲਾ ਹੈ ਨਹੀਂ। ਜੇ ਡੱਲੇਵਾਲ ਹੋਰਾਂ ਦੀ ਥਾਂ ਦੇ ਉੱਤੇ ਰਾਜੇਵਾਲ ਸਾਹਿਬ ਪਏ ਹੋਣ, ਸਾਨੂੰ ਤਾਂ ਵੀ ਦੁੱਖ ਹੋਵੇ ਤੇ ਅਸੀਂ ਇਹ ਗੱਲ ਕਹੀਏ ਵੀ ਉੱਠੋ, ਰਾਜੇਵਾਲ ਸਾਹਿਬ ਬਹੁਤ ਕੀਮਤੀ ਸਾਡੇ ਲਈ, ਉਗਰਾਹਾਂ ਸਾਹਿਬ ਸਤਿਕਾਰਯੋਗ ਸਾਡੇ ਲਈ, ਸਾਰੀਆਂ ਹੀ ਕਿਸਾਨ ਜਥੇਬੰਦੀਆਂ ਦਾ ਅਸੀਂ ਸਤਿਕਾਰ ਕਰਦੇ ਕਿਉਂਕਿ ਅਸੀਂ ਆਮ ਕਿਸਾਨ ਆ, ਆਮ ਲੋਕ ਆ, ਸਾਡਾ ਕੋਈ ਵਖਰੇਵਾਂ ਨਹੀਂਗਾ। ਪਰ ਜਿਹੜੀਆਂ ਜਥੇਬੰਦੀਆਂ ਦੇ ਵਿੱਚ ਵਖਰੇਵਾਂ ਉਹ ਹੁਣ ਚੁੱਭਦਾ। ਡੱਲੇਵਾਲ ਦੀ ਮੌਤ ਨੂੰ ਉਡੀਕਣ ਵਾਲਿਆਂ ਨੂੰ ਮੇਰੀ ਬੇਨਤੀ ਆ ਕਿ ਤੁਹਾਨੂੰ ਖਨੌਰੀ ਬਾਰਡਰ ਵੀ ਉਡੀਕਦਾ, ਤੁਹਾਨੂੰ ਸ਼ੰਭੂ ਬਾਰਡਰ ਵੀ ਉਡੀਕਦਾ। ਜਾਂ ਤਾਂ ਅੱਜ ਹੀ ਇਹ ਗੱਲ ਕਹਿ ਦਿਓ, ਬਿਆਨ ਦੇ ਦਿਓ ਸਾਰੇ ਅਖਬਾਰਾਂ ਦੇ ਵਿੱਚ ਵੀ ਮਰੇ ਜਾਂ ਜੀਵੇ ਅਸੀਂ ਐਂ ਹੀ ਰਹਿਣਾ, ਸਾਡੇ ਨਾਲ ਕੋਈ ਤੁਰੇ ਨਾ ਤੁਰੇ ਅਸੀਂ ਇਵੇਂ ਹੀ ਰਹਿਣਾ। ਜੇ ਤੁਸੀਂ ਅੱਜ ਵੀ ਇੱਕ ਹੁੰਦੇ ਤਾਂ ਸ਼ਾਇਦ ਮੰਗਾਂ ਮੰਨੀਆਂ ਜਾਂਦੀਆਂ। ਮੈਨੂੰ ਤੇਰਾਂ ਮੰਗਾਂ ਦੇ ਵਿੱਚੋਂ ਕੋਈ ਵੀ ਗਲਤ ਨਹੀਂ ਲੱਗੀ। ਤੁਹਾਡੇ ਵਿੱਚ ਏਕਾ ਹੀ ਨਹੀਂ, ਇਸ ਕਰਕੇ ਉਹ ਤੁਹਾਨੂੰ ਟਿੱਚ ਜਾਣਦੇ ਆ। ਲੋੜ ਇਸ ਵਕਤ ਇਸ ਗੱਲ ਦੀ ਆ ਕਿ ਆਪਾਂ ਮਰਦੇ ਬੰਦੇ ਦੇ ਮੂੰਹ ਦੇ ਵਿੱਚ ਪਾਣੀ ਪਾਉਣ ਵਾਲੇ ਬਣੀਏ, ਮਰਦੇ ਬੰਦੇ ਦੀ ਉਡੀਕ ਨਾ ਕਰੀ ਜਾਈਏ, ਇਹੀ ਨਾ ਵੀਡੀਓ ਦੇਖੀ ਜਾਈਏ, ਇਹੀ ਨਾ ਰਿਪੋਰਟਾਂ ਪੜ੍ਹੀ ਜਾਈਏ ਵੀ ਕਿਹੋ ਜਿਹੀ ਹਾਲਤ ਆ, ਕਿੰਨਾ ਕੁ ਭਾਰ ਘਟ ਗਿਆ, ਕਿੰਨਵੇਂ ਦਿਨ ਦੇ ਵਿੱਚ ਮਰਨ ਵਰਤ ਆ। ਆਜੋ ਆਪਾਂ ਮਤਭੇਦ ਭੁਲਾ ਕੇ, ਵਖਰੇਵੇਂ ਭੁਲਾ ਕੇ, ਵਿੱਥਾਂ ਖਤਮ ਕਰਕੇ, ਦੂਰੀਆਂ ਖਤਮ ਕਰਕੇ ਇੱਕ ਹੋਣ ਦੀ ਗੱਲ ਕਰੀਏ। ਡੱਲੇਵਾਲ ਪੰਜਾਬ ਦਾ, ਡੱਲੇਵਾਲ ਸਾਡਾ, ਅਸੀਂ ਉਹਦੇ ਆ। ਅਸੀਂ ਚੰਗੇ ਮਾੜੇ ਗਲਤ ਸਹੀ ਹੋ ਸਕਦੇ ਆ, ਪਰ ਹੈਗੇ ਤਾਂ ਪੰਜਾਬੀ ਆ, ਹੈਗੇ ਤਾਂ ਖੇਤਾਂ ਵਾਲੇ ਆ। ਆਜੋ ਉੱਠੋ, ਜੇ ਮਰੇ ਨਹੀਂ ਤਾਂ ਉੱਠੋ, ਜੇ ਕੋਮਾ 'ਚ ਨਹੀਂ ਗਏ ਤਾਂ ਉੱਠੋ, ਤੇ ਜੇ ਕੁਝ ਨਹੀਂ ਕਰ ਸਕਦੇ ਤਾਂ ਫਿਰ ਬਾਅਦ ਦੇ ਵਿੱਚ ਕੁਝ ਨਹੀਂ ਕਹਿਣਾ। ਫਿਰ ਬਹੁਤ ਦੁੱਖ ਹੁੰਦਾ ਮੈਨੂੰ ਇਸ ਗੱਲ ਦੇ ਉੱਤੇ ਵੀ ਐਡੀਆਂ ਐਡੀਆਂ ਠੋਕਲੀਆਂ ਛੱਡਣਗੇ, ਲਓ ਜੀ ਬੜਾ ਦੁੱਖ ਹੋਇਆ, ਆਰ ਆਈ ਪੀ, ਵਾਹਿਗੁਰੂ ਚਰਨਾਂ 'ਚ ਨਿਵਾਸ ਬਖਸ਼ੇ। ਫਿਰ ਜੋ ਇਦਾਂ ਦੀਆਂ ਗੱਲਾਂ ਕਰਦੇ ਹੁੰਦੇ, ਹੁਣ ਉੱਠੋ ਤੇ ਉਹਦੀ ਸਾਰ ਲਵੋ।